ਵਸ਼ੀਕਰਨ ਅਤੇ ਟੂਣੇ ਦੇ ਵਿੱਚ ਕੀ ਫਰਕ?
ਟੂਣੇ ਦੇ ਵਿੱਚ ਨੈਗੇਟਿਵਿਟੀ ਆ, ਵਸ਼ੀਕਰਨ ਦੇ ਵਿੱਚ ਪਿਆਰ ਆ।
ਹੂੰ। ਪਰ ਜਦੋਂ ਮਸ਼ਹੂਰੀ ਹੁੰਦੀ ਹੈ ਇਸ ਚੀਜ਼ ਦੀ, ਐਡਵਰਟਾਈਜ਼ਮੈਂਟ ਹੁੰਦੀ ਹੈ, ਤਾਂ ਬੜੇ ਨੈਗੇਟਿਵ ਵੇ ਨਾਲ ਹੁੰਦੀ ਹੈ ਕਿ ਆਪਣੇ ਪਿਆਰ ਨੂੰ ਆਪਣੇ ਵੱਸ ਵਿੱਚ ਕਰੋ।
ਸਿਰਫ ਲਾਲਚ ਆ ਉਹ ਪੈਸਿਆਂ ਦਾ। ਅੱਜ ਕੱਲ੍ਹ ਕੀ ਹੈ, ਸਿਰਫ ਡਰਾਮੇਬਾਜ਼ੀ, ਸੋਸ਼ਲਬਾਜ਼ੀ, ਲਾਲਚ, ਬਸ ਜਿੱਦਾਂ ਮਰਜ਼ੀ ਕਰਾਂ, ਬਸ ਮੈਂ ਪੈਸੇ ਕਮਾ ਲਵਾਂ। ਟੂਣੇ ਦੇ ਵਿੱਚ ਬਰਬਾਦੀ ਹੈ ਕਿਸੇ, ਚਾਹੇ ਉਹ ਕੋਈ ਆਪਣਾ ਆ, ਚਾਹੇ ਕੋਈ ਬੇਗਾਨਾ ਆ, ਕੋਈ ਪਰਾਇਆ ਆ, ਕੋਈ ਵੀ ਹੈ, ਉਹ ਬਰਬਾਦੀ ਹੈ।
ਹੂੰ। ਜੀ।
ਟੂਣਾ ਨਾਮ ਹੀ ਬਰਬਾਦੀ ਹੈ। ਵਸ਼ੀਕਰਨ ਦਾ ਮਤਲਬ ਹੀ ਇੱਕ ਪਿਆਰ ਹੈ।
ਜੀ।
ਬਹੁਤ ਸਾਰੇ ਲੋਕ ਉਹਨੂੰ ਗਲਤ ਯੂਜ਼ ਕਰਦੇ ਤਾਂ ਫਿਰ ਤਾਂ ਉਹ ਤਾਂ ਗਲਤ ਹੈ ਨਾ।
ਜੀ।
ਇਹ ਗਲਤ ਯੂਜ਼ ਕਰਨ ਵਾਲੀ ਚੀਜ਼ਾਂ ਹੈ ਨਹੀਂ। ਨਾਲ ਜਿੱਦਾਂ ਪੰਜ ਛੇ ਸਾਲ ਫਰੈਂਡਸ਼ਿਪ ਰਹੀ ਹੈ, ਦੋਸਤੀ ਰਹੀ ਹੈ, ਜਾਂ ਮੁੰਡਾ ਨਾ ਕਰਦਾ ਜਾਂ ਕੁੜੀ ਨਾ ਕਰਦੀ ਹੈ, ਜਾਂ ਹੁਣ ਉਹ ਮੇਰਾ ਫੋਨ ਨਹੀਂ ਚੱਕਦਾ, ਫਿਰ ਉਹਨਾਂ ਚੀਜ਼ਾਂ ਦੇ ਉਹ ਕੰਮ ਕਰਦੇ ਆ ਫਿਰ।
ਯਾਨੀ ਤੁਸੀਂ ਫਿਰ ਉਹਨਾਂ ਦੀ ਗੱਲ ਸੁਣਦੇ ਹੋ,
ਹਾਂ ਹਾਂ ਫਿਰ ਉਹਦਾ ਆਪਾਂ ਸਾਥ ਦਿੰਦੇ ਜੀ ਪੂਰਾ।
ਯਾਨੀ ਵਸ਼ੀਕਰਨ ਨਾਲ ਜੋ ਚਾਹੀਦਾ ਉਹ ਹਾਸਿਲ ਕੀਤਾ ਜਾ ਸਕਦਾ।
ਸਾਡੀ ਕੁੜੀ ਹੈ, ਉਹ ਸਾਡੇ ਕਹਿਣੇ 'ਚ ਨਹੀਂ ਹੈ, ਸਾਡਾ ਮੁੰਡਾ ਕਹਿਣੇ 'ਚ ਨਹੀਂ ਹੈ, ਸਾਡੇ ਘਰ ਦੇ ਨਹੀਂ ਮੰਨਦੇ। ਵਿਆਹ ਸ਼ਾਦੀ ਲਈ ਮੁੰਡਾ ਤਿਆਰ ਹੈ, ਕੁੜੀ ਤਿਆਰ ਹੈ, ਪਰ ਉਹਨਾਂ ਦੇ ਘਰ ਦੇ ਨਹੀਂ ਮੰਨਦੇ।
ਹੂੰ।
ਫਿਰ ਉਹਦੇ ਲਈ ਤਾਂ ਇੱਕ ਚੰਗੀ ਗੱਲ ਹੋ ਗਈ ਨਾ ਯਾਰ, ਮਾਂ ਪਿਓ ਨੂੰ ਆਪਾਂ ਜੇ ਮਨਾ ਲਈਏ, ਕਿਉਂਕਿ ਜ਼ਿੰਦਗੀ ਤਾਂ ਉਹਨਾਂ ਨੇ ਦੋਨਾਂ ਨੇ ਬਿਤਾਣੀ ਹੈ।
ਹੂੰ।
ਵਸ਼ੀਕਰਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਕਿਸੇ ਨੂੰ ਆਪਾਂ ਵੱਸ 'ਚ ਕਰ ਲੈਣਾ, ਲੋ ਜੀ ਮੇਰੀ ਮੁੱਠੀ 'ਚ ਹੋ ਗਿਆ, ਜਿੱਦਾਂ ਮੈਂ ਕਹੂੰਗਾ ਮੇਰਾ ਪੁਤਲਾ ਬਣ ਗਿਆ ਕਿ ਮੈਂ ਜਿੱਦਾਂ ਕਹੂੰਗਾ ਉਹ ਉੱਦਾਂ ਕਰੂਗਾ, ਇੱਦਾਂ ਨਹੀਂ ਹੁੰਦਾ। ਉਹਦਾ ਮਤਲਬ ਇਹ ਹੁੰਦਾ ਕਿ ਉਹਨਾਂ ਚੀਜ਼ਾਂ ਨੂੰ ਉਹਨਾਂ ਦੇ ਉੱਤੇ ਸਹੀ ਢੰਗ ਨਾਲ ਉਹਨਾਂ ਦਾ ਮਾਇੰਡ ਕੰਮ ਕਰੇ ਕਿ ਦੇਖੋ ਜ਼ਿੰਦਗੀ ਇਹਨਾਂ ਨੇ ਬਿਤਾਣੀ ਹੈ, ਨਾਲ ਇਹਨਾਂ ਨੇ ਰਹਿਣਾ ਆ ਔਰ ਤੁਸੀਂ ਇਹਨਾਂ ਦਾ ਸਾਥ ਦਿਓ।
ਵਸ਼ੀਕਰਨ ਨੂੰ ਲੈ ਕੇ ਵੀ ਲੋਕ ਇੰਟਰਨੈਟ ਤੋਂ ਸਿੱਖ ਕੇ ਵਸ਼ੀਕਰਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਕੀ ਇਹ ਸਭ ਠੀਕ ਹੈ?
ਇਹ ਦੇਖੋ ਜੀ, ਸਾਡਾ ਪੁਸਤਾਨੀ ਕੰਮ ਆ, ਅਸੀਂ ਕਿਸੇ ਕੋਲ ਸਿੱਖਣ ਨਹੀਂ ਗਏ ਆ।
ਹੂੰ। ਹੂੰ।
ਸਾਡੇ ਜਿਹੜੇ ਦਰ ਪੀੜ੍ਹੀਆਂ ਦਰ ਹੀ ਅਸੀਂ ਕੰਮ ਕਰਦੇ ਆ ਰਹੇ ਹਾਂ।
ਜੀ।
ਇਹ ਬਚਪਨ ਤੋਂ ਹੀ ਮਤਲਬ ਕਿ ਇਹ ਮੈਂ ਕੰਮ ਕਰ ਰਿਹਾ ਹਾਂ ਔਰ ਅੱਜ ਕੰਮ ਕਰਦੇ ਨੂੰ ਸਮਥਿੰਗ ਮੈਨੂੰ ਸਤਾਰਾਂ ਤੋਂ ਅਠਾਰਾਂ ਸਾਲ ਹੋ ਗਏ ਆ।
ਹੂੰ।
ਪਰਮਾਤਮਾ ਦੀ ਮਿਹਰ ਹੈ ਕਿ ਜਦ ਵੀ ਜੋ ਵੀ ਕੋਈ ਸਹੀ ਤਰੀਕੇ ਨਾਲ ਆਪਾਂ ਕੰਮ ਕੀਤਾ ਆ ਅਤੇ ਅਗਲੇ ਨੂੰ ਹੰਡਰਡ ਤੋਂ ਹੰਡਰਡ ਪਰਸੈਂਟ ਰਿਜ਼ਲਟ ਵੀ ਦਿੱਤਾ ਆ।
ਹੂੰ। ਮੇਰਾ ਬੱਚਾ ਮੇਰਾ ਕਹਿਣਾ ਨਹੀਂ ਮੰਨਦਾ, ਮੇਰੇ ਪਤੀ ਮੇਰੇ ਕਹਿਣੇ ਵਿੱਚ ਨਹੀਂ, ਸਾਡੇ ਪਰਿਵਾਰ ਦੇ ਵਿੱਚ ਇੱਕੋ ਸ਼ਖਸ ਹੈ ਜੋ ਕਿਸੇ ਦੀ ਨਹੀਂ ਮੰਨਦਾ ਤੇ ਕਲੇਸ਼ ਕਰ ਰਿਹਾ ਹੈ। ਜੇਕਰ ਅਜਿਹਾ ਮਾਹੌਲ, ਜੇਕਰ ਇਹ ਸਭ ਤੁਹਾਡੇ ਆਸੇ-ਪਾਸੇ ਵੀ ਹੋ ਰਿਹਾ ਹੈ, ਤਾਂ ਸਮਝ ਲਓ ਕਿ ਕੋਈ ਤਾਂ ਹੈ ਜੋ ਤੁਹਾਨੂੰ ਸੁਖੀ ਨਹੀਂ ਵੇਖਣਾ ਚਾਹੁੰਦਾ। ਸ਼ਾਇਦ ਇਸੇ ਨੂੰ ਵਸ਼ੀਕਰਨ ਕਹਿੰਦੇ ਨੇ। ਵਸ਼ੀਕਰਨ ਉੱਪਰ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਖਾਸ ਤੌਰ ਤੇ ਸਟੂਡੀਓ ਵਿੱਚ ਮੌਜੂਦ ਨੇ ਪੰਡਿਤ ਕੈਲਾਸ਼ ਜੀ, ਜੋ ਕਿ ਜਲੰਧਰ ਤੋਂ ਆਏ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਵਸ਼ੀਕਰਨ ਬਾਰੇ ਜਾਣਦੇ ਹਾਂ। ਕੈਲਾਸ਼ ਜੀ, ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ।
ਕੈਲਾਸ਼ ਜੀ, ਸਭ ਤੋਂ ਪਹਿਲਾਂ ਤਾਂ ਵਸ਼ੀਕਰਨ ਇਹ ਕਿੰਨੇ ਤਰ੍ਹਾਂ ਦਾ ਹੁੰਦਾ?
ਜੀ। ਵਸ਼ੀਕਰਨ ਜੀ ਸੱਤ ਤਰ੍ਹਾਂ ਦਾ ਹੁੰਦਾ ਆ, ਸੱਤ ਪ੍ਰਕਾਰ ਦਾ ਹੁੰਦਾ ਆ, ਜਿਹਨੂੰ ਮ ਮੋਹਣੀ ਵੀ ਕਹਿ ਦਿੰਦੇ ਆ, ਮਨਮੋਹਣੀ ਵੀ ਕਹਿ ਦਿੰਦੇ ਆ, ਜਿਹਨੂੰ ਸੰਧੂਰੀ ਵੀ ਕਹਿ ਦਿੰਦੇ ਆ।
ਜੀ ਜੀ ਹੂੰ
ਇਹ ਕਈ ਪ੍ਰਕਾਰ ਦੇ, ਸੱਤ ਪ੍ਰਕਾਰ ਦਾ ਵਸ਼ੀਕਰਨ ਹੁੰਦਾ ਆ। ਇਹ ਇੱਕ ਪ੍ਰਕਾਰ ਦਾ ਨਹੀਂ ਹੁੰਦਾ, ਨੈਗੇਟਿਵ ਵੀ ਹੁੰਦਾ, ਪੋਜ਼ੀਟਿਵ ਵੀ ਹੁੰਦਾ ਆ, ਇੱਦਾਂ ਆ।
ਜੀ। ਅੱਛਾ, ਮੰਨ ਲਓ ਕਿ ਵਸ਼ੀਕਰਨ ਹੈ, ਇਹਦੀ ਕੋਈ ਵਿਧੀ ਵਿਧਾਨ ਹੋਵੇਗਾ, ਇਹਦੀ ਵਿਧੀ ਕੀ ਹੁੰਦੀ ਹੈ?
ਹੂੰ। ਦੇਖੋ, ਇਹ ਜਿਹੜੀਆਂ ਵਿਧੀਆਂ ਹੁੰਦੀਆਂ, ਇਹ ਇੱਦਾਂ ਫੇਸ ਟੂ ਫੇਸ ਚੈਨਲਾਂ 'ਤੇ ਨਹੀਂ ਦੱਸੀਆਂ ਜਾਂਦੀਆਂ ਆ, ਇਹ ਗੁਪਤ ਹੁੰਦੀਆਂ ਆ।
ਹੂੰ ਹੂੰ
ਇਹਨਾਂ ਲਈ ਬਹੁਤ ਟਾਈਮ ਲੱਗਦਾ ਆ, ਦੋ ਦੋ ਤਿੰਨ ਤਿੰਨ ਚਾਰ ਚਾਰ ਸਾਲ ਲੱਗ ਜਾਂਦੇ ਆ ਇਹਨੂੰ ਪਾਉਣ ਲਈ।
ਹੂੰ
ਔਰ ਕਸਟਮਰ ਨੂੰ ਜਦੋਂ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ, ਉਹਨੂੰ ਤਾਂ ਫਿਰ ਦੋ ਚਾਰ ਦਿਨ ਹੀ ਲੱਗਦੇ ਆ।
ਹੂੰ
ਅਤੇ ਇਹਦੀ ਜਿਹੜੀ ਵਿਧੀ ਹੈ, ਇਹਦਾ ਜਿਹੜਾ ਪ੍ਰੋਸੈਸ ਆ, ਉਹ ਥੋੜ੍ਹਾ ਲੰਬਾ ਆ।
ਜੀ। ਅੱਛਾ, ਬਹੁਤ ਲੋਕ ਐਸੇ ਨੇ ਜੋ, ਕਿਉਂਕਿ ਇੰਟਰਨੈਟ ਤੇ ਅੱਜ ਸਾਰਾ ਕੁਛ ਹੈ, ਸਾਰਾ ਕੁਛ ਅਵੇਲੇਬਲ ਹੈ, ਹਰ ਸਵਾਲ ਦਾ ਜਵਾਬ ਹੈ।
ਜੀ। ਹੂੰ
ਇੰਟਰਨੈਟ ਤੇ ਲੋਕ ਸਰਚ ਕਰਦੇ ਨੇ, ਕਈ ਵਾਰੀ ਉਹਨਾਂ ਦੀ ਕੋਈ ਆਪਣੀ ਇੱਛਾ ਹੁੰਦੀ ਹੈ, ਤੰਤਰ ਮੰਤਰ ਨਾਲ ਸੰਬੰਧਿਤ ਸਰਚਾਂ ਮਾਰਦੇ ਨੇ।
ਹੂੰ
ਕਈ ਵਾਰੀ ਵਸ਼ੀਕਰਨ ਨੂੰ ਲੈ ਕੇ ਵੀ ਲੋਕ ਇੰਟਰਨੈਟ ਤੋਂ ਸਿੱਖ ਕੇ ਵਸ਼ੀਕਰਨ ਕਰਨ ਦੀ ਕੋਸ਼ਿਸ਼ ਕਰਦੇ ਨੇ। ਕੀ ਇਹ ਸਭ ਠੀਕ ਹੈ?
ਦੇਖੋ, ਕਈ ਲੋਕ ਤਾਂ ਇਹ ਵੀ ਕਹਿੰਦੇ ਕਿ ਯਾਰ ਕੁਛ ਨਹੀਂ ਹੈਗਾ, ਸਿਰਫ ਡਰਾਮਾ ਆ, ਕੋਈ ਵਸ਼ੀਕਰਨ ਨਹੀਂ ਹੁੰਦਾ।
ਹੂੰ
ਵਸ਼ੀਕਰਨ ਹੁੰਦਾ ਆ, ਪਰ ਵਸ਼ੀਕਰਨ ਮੈਂ ਤੁਹਾਨੂੰ ਹੁਣ ਵੀ ਕਹਿ ਕੇ ਹਟਿਆ ਕਿ ਵਸ਼ੀਕਰਨ ਕੋਈ ਇੱਕ ਪ੍ਰਕਾਰ ਦਾ ਨਹੀਂ ਹੁੰਦਾ, ਕਈ ਪ੍ਰਕਾਰ ਦਾ ਹੁੰਦਾ ਆ।
ਜੀ।
ਕਿਉਂਕਿ ਵਸ਼ੀਕਰਨ ਕਰਨ ਲਈ ਪਹਿਲਾਂ ਤਾਂ ਹੁਣ ਇੱਦਾਂ ਤਾਂ ਹੈ ਨਹੀਂ, ਹੁਣ ਤੁਸੀਂ ਪੜ੍ਹਦੇ ਪਏ ਹੋ ਜਾਂ ਤੁਸੀਂ ਕੋਈ ਜੋਬ ਕਰ ਰਹੇ ਹੋ, ਤੁਸੀਂ ਉੱਥੇ ਬਹਿ ਕੇ ਦੇਖ ਲਿਆ ਕੋਈ ਕਿਸੇ ਵੀ ਯੂਟਿਊਬ 'ਤੇ ਜਾਂ ਕਿਸੇ ਵੀ ਇੰਸਟਾ, ਕਿਸੇ ਚੀਜ਼ 'ਤੇ ਵੀ ਦੇਖ ਲਿਆ, ਹਾਂ ਲਓ ਜੀ ਮੈਂ ਇੱਦਾਂ ਕਰਨਾ, ਇੱਦਾਂ ਹੋ ਜਾਣਾ।
ਹੂੰ
ਫਿਰ ਉਹ ਜਿਹੜੀ ਅਸੀਂ ਪੰਜ ਪੰਜ ਛੇ ਛੇ ਸੱਤ ਸੱਤ ਸਾਲ ਜਿਹੜੀ ਸਿੱਧੀਆਂ ਪ੍ਰਾਪਤ ਕੀਤੀਆਂ ਆ, ਉਹਨਾਂ ਦਾ ਕੀ ਮਤਲਬ ਆ?
ਹੂੰ ਹੂੰ
ਉਹਨਾਂ ਦਾ ਤਾਂ ਫਿਰ ਕੋਈ ਮਤਲਬ ਹੀ ਨਹੀਂ ਹੈ ਨਾ। ਫਿਰ ਤਾਂ ਉਹ ਤਾਂ ਹਰ ਕੋਈ ਕਰ ਲੂਗਾ।
ਯਾਨੀ ਸਿੱਧੀ ਜ਼ਰੂਰੀ ਹੈ, ਸਿੱਧੀ ਜ਼ਰੂਰੀ ਹੈ।
ਹਾਂਜੀ, ਹੰਡਰਡ ਪਰਸੈਂਟ ਉਹਨੂੰ ਸਿੱਧੀ ਵੀ ਜ਼ਰੂਰੀ ਆ, ਉਸ ਚੀਜ਼ ਦੇ ਉੱਤੇ ਕੰਮ ਵੀ ਹੁੰਦਾ ਆ, ਕੰਮ ਵੀ ਕਈ ਪ੍ਰਕਾਰ ਨਾਲ ਕਰਨਾ ਪੈਂਦਾ, ਟਾਈਮ ਦੇਖਿਆ ਜਾਂਦਾ, ਰਾਤ ਦਾ, ਸਵੇਰ ਦਾ, ਸ਼ਾਮ ਦਾ, ਤੜਕੇ ਦਾ, ਇਹਨਾਂ ਕਰਕੇ ਫਿਰ ਉਹ ਉਸ ਹਿਸਾਬ ਨਾਲ ਹੁੰਦੀ ਹੈ।
ਹੂੰ ਹੂੰ
ਇਹ ਨਹੀਂ ਹੈ ਵੀ ਮੈਂ ਮੂੰਹ ਉਠਾ ਕੇ ਮੈਂ ਫੋਨ ਦੇਖ ਲਿਆ, ਫੋਨ ਦੇ ਵਿੱਚੋਂ ਮੈਨੂੰ ਦੋ ਚਾਰ ਚੀਜ਼ਾਂ ਮਿਲੀਆਂ ਆ, ਮੈਂ ਉਹ ਪੁੱਠੀ ਸਿੱਧੀ ਚੱਕ ਲਿਆ, ਉਹਨਾਂ ਦੇ ਉੱਤੇ ਮੈਂ ਕੰਮ ਕਰਤਾ, ਮੇਰਾ ਕੰਮ ਹੋ ਗਿਆ। ਨਹੀਂ ਹੋਣਾ।
ਇਹ ਸਿੱਧੀ ਸਾਧਨਾ ਦੀ ਕੋਈ ਟ੍ਰੇਨਿੰਗ ਹੁੰਦੀ ਹੈ, ਤੁਹਾਨੂੰ ਸਿੱਖਣਾ ਪੈਂਦਾ ਹੈ, ਕੋਈ ਗੁਰੂ ਹੁੰਦੇ ਨੇ, ਕੀ ਹੁੰਦਾ?
ਹੰਡਰਡ ਪਰਸੈਂਟ। ਇਹ ਇਹ ਦੇਖੋ ਜੀ, ਸਾਡਾ ਪੁਸਤਾਨੀ ਕੰਮ ਆ, ਅਸੀਂ ਕਿਸੇ ਕੋਲ ਸਿੱਖਣ ਨਹੀਂ ਗਏ ਹਾਂ।
ਹੂੰ ਹੂੰ
ਸਾਡੇ ਜਿਹੜੇ ਦਰ ਪੀੜ੍ਹੀਆਂ ਦਰ ਹੀ ਅਸੀਂ ਕੰਮ ਕਰਦੇ ਆ ਰਹੇ ਹਾਂ, ਅਤੇ ਇਹ ਬਚਪਨ ਤੋਂ ਹੀ ਮਤਲਬ ਕਿ ਇਹ ਮੈਂ ਕੰਮ ਕਰ ਰਿਹਾ ਹਾਂ, ਔਰ ਅੱਜ ਕੰਮ ਕਰਦੇ ਨੂੰ ਸਮਥਿੰਗ ਮੈਨੂੰ ਸਤਾਰਾਂ ਤੋਂ ਅਠਾਰਾਂ ਸਾਲ ਹੋ ਗਏ ਆ।
ਜੀ। ਹੂੰ ਜੀ।
ਪਰਮਾਤਮਾ ਦੀ ਮਿਹਰ ਹੈ ਕਿ ਜਦ ਵੀ ਜੋ ਵੀ ਕੋਈ ਸਹੀ ਤਰੀਕੇ ਨਾਲ ਆਪਾਂ ਕੰਮ ਕੀਤਾ ਆ ਅਤੇ ਅਗਲੇ ਨੂੰ ਹੰਡਰਡ ਤੋਂ ਹੰਡਰਡ ਪਰਸੈਂਟ ਰਿਜ਼ਲਟ ਵੀ ਦਿੱਤਾ ਆ।
ਹੂੰ ਹੂੰ
ਬਾਕੀ ਕੋਈ ਨੈਗੇਟਿਵ ਲਈ ਆਉਂਦਾ ਤਾਂ ਫਿਰ ਉਹਨੂੰ ਅਸੀਂ ਨਾ ਕਰ ਦਿੰਦੇ ਹਾਂ।
ਜੀ।
ਨੈਗੇਟਿਵ ਮੀਨਸ ਕਿ ਯਾਰ ਕਈ ਲੋਕ ਹੁੰਦੇ ਆ ਜਿਹੜਾ ਸਿਰਫ ਆਪਣਾ ਯੂਜ਼ਿੰਗ ਕਿ ਉਹਨੂੰ ਯੂਜ਼ ਕਰਨ ਵਾਸਤੇ ਵੀ ਆਉਂਦੇ ਆ ਕਿ ਮੈਂ ਉਸ ਕੁੜੀ ਨੂੰ, ਉਸ ਮੁੰਡੇ ਨੂੰ ਜਾਂ ਉਸ ਘਰ ਵਾਲੇ ਨੂੰ ਜਾਂ ਉਸ ਫੈਮਿਲੀ ਨੂੰ ਜਾਂ ਉਸ ਰਿਸ਼ਤੇਦਾਰ ਨੂੰ ਮੈਂ ਇੱਦਾਂ ਪੁੱਠਾ ਸਿੱਧਾ, ਅਤੇ ਫਿਰ ਅਸੀਂ ਉਹਨਾਂ ਨੂੰ ਮਨਾ ਵੀ ਕਰ ਦਿੰਦੇ ਵੀ ਵੀ ਨਹੀਂ, ਸਾਡੇ ਤੋਂ ਨਹੀਂ। ਅਗਰ ਉਹੀ ਚੀਜ਼ ਜੈਨੂਅਨ ਆ ਕਿ ਨਹੀਂ ਯਾਰ, ਮੈਨੂੰ ਵਿਆਹ ਕਰਨਾ ਆ, ਮੇਰੇ ਸਾਲ ਮੇਰੇ ਨਾਲ ਜਿੱਦਾਂ ਪੰਜ ਛੇ ਸਾਲ ਫਰੈਂਡਸ਼ਿਪ ਰਹੀ ਹੈ, ਦੋਸਤੀ ਰਹੀ ਹੈ, ਜਾਂ ਮੁੰਡਾ ਨਾ ਕਰਦਾ ਜਾਂ ਕੁੜੀ ਨਾ ਕਰਦੀ ਹੈ, ਜਾਂ ਹੁਣ ਉਹ ਮੇਰਾ ਫੋਨ ਨਹੀਂ ਚੱਕਦਾ, ਫਿਰ ਉਹਨਾਂ ਚੀਜ਼ਾਂ 'ਤੇ ਉਹ ਕੰਮ ਕਰਦੇ ਹਾਂ ਅਸੀਂ, ਕਿਉਂ ਨਹੀਂ ਕਰੀਏ?
ਹੂੰ
ਕਿਉਂਕਿ ਯਾਰ ਇੱਕ ਦੇ ਨਾਲ ਤੁਸੀਂ ਇੰਨੇ ਟਾਈਮ ਰਹੇ ਹੋ ਔਰ ਉਹਨੂੰ ਤੁਸੀਂ ਬੇ ਇਹ ਇੱਕ ਛੋਟੀ ਜਿਹੀ ਗੱਲ ਦੇ ਪਿੱਛੇ ਤੁਸੀਂ ਉਸ ਚੀਜ਼ ਨੂੰ ਦੂਰ ਕਰ ਰਹੇ ਹੋ, ਤੇ ਫਿਰ ਉਹ ਤਾਂ ਗਲਤ ਗੱਲ ਆ ਨਾ ਫਿਰ।
ਹੂੰ ਯਾਨੀ ਤੁਸੀਂ ਫਿਰ ਉਹਨਾਂ ਦੀ ਗੱਲ ਸੁਣਦੇ ਹੋ?
ਹਾਂ ਹਾਂ, ਫਿਰ ਉਹਦਾ ਆਪਾਂ ਸਾਥ ਦਿੰਦੇ ਜੀ ਪੂਰਾ, ਇੱਦਾਂ ਆ।
ਹੂੰ ਅੱਛਾ, ਸਭ ਤੋਂ ਪਹਿਲਾਂ ਤਾਂ ਕਿਉਂਕਿ ਨੈਟ ਏਜ ਹੈ, ਜਿੱਥੇ ਇੰਟਰਨੈਟ ਤੋਂ ਟੂਣੇ ਟੋਟਕੇ ਸਿੱਖਣ ਵਾਲੇ ਲੋਕ ਨੇ, ਉੱਥੇ ਉਹ ਵੀ ਲੋਕ ਨੇ ਜੋ ਸ਼ਾਇਦ ਇਹਨਾਂ ਚੀਜ਼ਾਂ 'ਚ ਯਕੀਨ ਨਹੀਂ ਕਰਦੇ।
ਹੂੰ
ਮੇਰਾ ਸਵਾਲ ਇਹ ਹੈ ਕਿ ਕੀ ਵਸ਼ੀਕਰਨ ਵਾਕਈ ਵਿੱਚ ਕੰਮ ਕਰਦਾ ਹੈ, ਇਸ ਤਰ੍ਹਾਂ ਹੁੰਦਾ ਹੈ?
ਦੇਖੋ ਜੀ, ਪ੍ਰਤਿਕਸ਼ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਹੈ।
ਹੂੰ
ਜਿਹੜਾ ਪ੍ਰਤੱਖ ਹੁੰਦਾ ਆ, ਉਹਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਹੈ।
ਜੀ।
ਜੇ ਅਗਰ ਕਿਸੇ ਨੂੰ ਇਹੋ ਜਿਹਾ ਕੋਈ ਵਹਿਮ ਹੈ, ਜੇ ਅਗਰ ਇਹੋ ਜਿਹਾ ਕਿਸੇ ਨੂੰ ਕੋਈ ਵਹਿਮ ਹੈ, ਉਹ ਇੱਕ ਵਾਰੀ ਅਜਮਾ ਕੇ ਦੇਖੇ,
ਹੂੰ
ਠੀਕ ਹੈ। ਜੇ ਅਗਰ ਉਹ ਕੋਈ ਗਲਤ ਤਰੀਕੇ ਨਾਲ ਜਾਂ ਕੋਈ ਮਤਲਬ ਨਾਲ ਸਾਨੂੰ ਯੂਜ਼ ਕਰੇਗਾ, ਤਾਂ ਅਸੀਂ ਯੂਜ਼ ਹੋਣ ਵਾਲਿਆਂ ਚੋਂ ਨਹੀਂ ਆ।
ਯਾਨੀ ਵਸ਼ੀਕਰਨ ਨਾਲ ਜੋ ਚਾਹੀਦਾ ਉਹ ਹਾਸਿਲ ਕੀਤਾ ਜਾ ਸਕਦਾ।
ਬਿਲਕੁਲ। ਕਈ ਵੇਲੇ ਆਪਾਂ ਕਹਿੰਦੇ ਨਹੀਂ ਹੈ ਯਾਰ ਵਸ਼ੀਕਰਨ, ਮੈਂ ਤੁਹਾਨੂੰ ਦੱਸਦਾ, ਕਹਿੰਦੇ ਵੀ ਸਾਡੀ ਕੁੜੀ ਹੈ, ਉਹ ਸਾਡੇ ਕਹਿਣੇ 'ਚ ਨਹੀਂ ਹੈ, ਸਾਡਾ ਮੁੰਡਾ ਕਹਿਣੇ 'ਚ ਨਹੀਂ ਹੈ, ਸਾਡੇ ਘਰ ਦੇ ਨਹੀਂ ਮੰਨਦੇ, ਵਿਆਹ ਸ਼ਾਦੀ ਲਈ ਮੁੰਡਾ ਤਿਆਰ ਹੈ, ਕੁੜੀ ਤਿਆਰ ਹੈ, ਪਰ ਉਹਨਾਂ ਦੇ ਘਰ ਦੇ ਨਹੀਂ ਮੰਨਦੇ।
ਹੂੰ
ਫਿਰ ਉਹਦੇ ਲਈ ਤਾਂ ਇੱਕ ਚੰਗੀ ਗੱਲ ਹੋ ਗਈ ਨਾ ਕਿ ਯਾਰ ਮਾਂ ਪਿਓ ਨੂੰ ਆਪਾਂ ਜੇ ਮਨਾ ਲਈਏ, ਕਿਉਂਕਿ ਜ਼ਿੰਦਗੀ ਤਾਂ ਉਹਨਾਂ ਨੇ ਦੋਨਾਂ ਨੇ ਬਿਤਾਉਣੀ ਹੈ।
ਹੂੰ ਬਿਲਕੁਲ।
ਮਾਂ ਪਿਓ ਇਸ ਚੀਜ਼ ਤੋਂ ਦੁਖੀ ਹੈ ਕਿ ਯਾਰ ਕੀ ਪਤਾ ਕੌਣ ਹੈ, ਕਿੱਦਾਂ ਆ, ਸਾਡੀ ਕਾਸਟ ਮੈਚ ਨਹੀਂ ਕਰਦੀ, ਅਸੀਂ ਜਾਣਦੇ ਨਹੀਂ, ਕੀ ਪਤਾ ਕੱਲ੍ਹ ਨੂੰ ਇਹਨਾਂ ਨੂੰ ਕੁਛ ਸਹੀ ਰਹਿਣਗੇ ਨਾ ਰਹਿਣਗੇ, ਅਤੇ ਇਸ ਕਰਕੇ ਮਾਂ ਪਿਓ ਵੀ ਡਰਦੇ ਆ। ਉਹ ਵੀ ਇਹ ਚੀਜ਼ ਸੋਚਦੇ ਆ ਕਿ ਯਾਰ ਸਾਡੇ ਰਿਸ਼ਤੇਦਾਰ ਕੀ ਕਹਿਣਗੇ, ਸਾਡੇ ਆਂਢ ਗੁਆਂਢ ਕੀ ਕਹਿਣਗੇ। ਅਤੇ ਫਿਰ ਉਹਨਾਂ ਚੀਜ਼ਾਂ ਨੂੰ ਉਹਨਾਂ ਦੇ ਵਸ਼ੀਕਰਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਕਿਸੇ ਨੂੰ ਆਪਾਂ ਵੱਸ 'ਚ ਕਰ ਲੈਣਾ, ਲੋ ਜੀ ਮੇਰੀ ਮੁੱਠੀ 'ਚ ਹੋ ਗਿਆ, ਜਿੱਦਾਂ ਮੈਂ ਕਹੂੰਗਾ ਮੇਰਾ ਪੁਤਲਾ ਬਣ ਗਿਆ ਕਿ ਮੈਂ ਜਿੱਦਾਂ ਕਹੂੰਗਾ ਉਹ ਉੱਦਾਂ ਕਰੂਗਾ, ਇੱਦਾਂ ਨਹੀਂ ਹੁੰਦਾ।
ਹੂੰ
ਉਹਦਾ ਮਤਲਬ ਇਹ ਹੁੰਦਾ ਕਿ ਉਹਨਾਂ ਚੀਜ਼ਾਂ ਨੂੰ ਉਹਨਾਂ ਦੇ ਉੱਤੇ ਸਹੀ ਢੰਗ ਨਾਲ ਉਹਨਾਂ ਦਾ ਮਾਇੰਡ ਕੰਮ ਕਰੇ ਕਿ ਦੇਖੋ ਜ਼ਿੰਦਗੀ ਇਹਨਾਂ ਨੇ ਬਿਤਾਉਣੀ ਹੈ, ਨਾਲ ਇਹਨਾਂ ਨੇ ਰਹਿਣਾ ਆ, ਔਰ ਤੁਸੀਂ ਇਹਨਾਂ ਦਾ ਸਾਥ ਦਿਓ ਕਿਉਂਕਿ ਤੁਸੀਂ ਇਹਨਾਂ ਦੇ ਮਾਂ-ਬਾਪ ਹੋ।
ਹੂੰ
ਅਤੇ ਉਹ ਚੀਜ਼ ਫਿਰ ਉਹਨਾਂ ਦੇ ਦਿਮਾਗ ਦੇ ਉੱਤੇ ਅਸਰ ਕਰਦੀ ਹੈ, ਔਰ ਜਿਹਦੇ ਨਾਲ ਮਾਂ ਪਿਓ ਵੀ ਮੰਨਦੇ।
ਹੂੰ
ਕਈ ਵੇਲੇ ਕੁੜੀ ਵੱਲੋਂ ਹੋ ਜਾਂਦਾ, ਕਈ ਵੇਲੇ ਮੁੰਡੇ ਵੱਲੋਂ, ਅਤੇ ਫਿਰ ਉਹਨਾਂ ਚੀਜ਼ਾਂ ਨੂੰ ਜਿਹੜਾ ਸੋਰਟ ਆਊਟ ਕਰੀਦਾ ਹੈ।
ਅੱਛਾ, ਮੰਨ ਲਓ ਕੋਈ ਤੁਹਾਡੇ ਕੋਲੇ ਆ ਜਾਂਦਾ ਹੈ ਕਿ ਮੈਂ ਮੇਰਾ ਪਿਆਰ ਹੈ, ਮੈਂ ਉਹ ਪਾਉਣਾ ਚਾਹੁੰਦਾ ਤੇ ਸਾਨੂੰ ਵਸ਼ੀਕਰਨ ਦੀ ਲੋੜ ਹੈ, ਕੀ ਤੁਸੀਂ ਇਹ ਵੇਖਦੇ ਹੋ ਕਿ ਅੱਗੇ ਜਾ ਕੇ ਇਹਨਾਂ ਦੀ ਨਿਭੇਗੀ ਵੀ ਜਾਂ ਨਹੀਂ, ਉਸ ਹਿਸਾਬ ਨਾਲ ਵੀ ਸਲਾਹ ਦਿੰਦੇ ਹੋ ਆਪਣੀ?
ਹੂੰ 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 ਦੇਖੋ ਜੀ, ਜੇ ਤਾਂ ਕੋਈ ਜੈਨੂਅਨ ਹੁੰਦਾ ਆ, ਕਰਨ ਵਾਲਾ ਹੁੰਦਾ ਆ, ਫਿਰ ਤਾਂ ਉਹ ਸਲਾਹ ਵੀ ਦੇਈਦੀ ਹੈ, ਜੇ ਕਰਨ ਵਾਲੀ ਚੀਜ਼ ਹੈ ਤਾਂ ਉਹ ਕਰੀ ਵੀ ਦੇਈਦੀ ਹੈ।
ਹੂੰ।
ਠੀਕ ਹੈ, ਪਿਆਰ ਨਾਮ ਪਰਮਾਤਮਾ ਦਾ ਹੁੰਦਾ ਆ ਔਰ ਪਰਮਾਤਮਾ ਹਰੇਕ ਇਨਸਾਨ ਹੀ ਪਾਉਣਾ ਚਾਹੁੰਦਾ ਆ, ਕੋਈ ਕਿਸੇ ਰੂਪ ਦੇ ਵਿੱਚ, ਕੋਈ ਕਿਸੇ ਰੂਪ ਦੇ ਵਿੱਚ, ਪਰ ਪਰਮਾਤਮਾ ਸਾਰਿਆਂ ਨੂੰ ਤਾਂ ਮਿਲਦਾ ਨਹੀਂ, ਕਿਸੇ ਕਿਸੇ ਨੂੰ ਹੀ ਮਿਲਦਾ ਆ।
ਜੀ। ਹੂੰ। ਜੀ। ਹੂੰ। ਜੀ।
ਤੇ ਇਸ ਕਰਕੇ ਇੱਦਾਂ ਹੈ ਕਿ ਜੇ ਅਗਰ ਉਹ ਸਹੀ ਢੰਗ ਨਾਲ ਹੈ ਤੇ ਅਸੀਂ ਉਹਨਾਂ ਦਾ ਸਾਥ ਦਿੰਦੇ, ਜ਼ਰੂਰ ਦਿੰਦੇ ਹਾਂ।
ਹੂੰ। ਜੀ।
ਉਹਨਾਂ ਦੀ ਕੋਈ ਵੀ ਪੂਜਾ ਪਾਠ, ਕਰਮ ਕਾਂਡ ਕੁਛ ਵੀ ਕਰਨਾ ਪੈਂਦਾ ਆ, ਉਹ ਅਸੀਂ ਕਰਕੇ ਦਿੰਦੇ ਹਾਂ।
ਜੀ। ਅੱਛਾ, ਵਸ਼ੀਕਰਨ ਅਤੇ ਟੂਣੇ ਦੇ ਵਿੱਚ ਕੀ ਫਰਕ ਹੈ?
ਟੂਣੇ ਦੇ ਵਿੱਚ ਨੈਗੇਟਿਵਿਟੀ ਆ, ਵਸ਼ੀਕਰਨ ਦੇ ਵਿੱਚ ਪਿਆਰ ਆ।
ਹੂੰ। ਜੀ।
ਵਸ਼ੀਕਰਨ ਦੇ ਵਿੱਚ ਮਾਂ ਮਾਂ ਦਾ ਵੀ ਪਿਆਰ ਹੈ, ਬਾਪ ਦਾ ਵੀ ਹੈ, ਰਿਸ਼ਤੇਦਾਰ ਦਾ ਵੀ ਹੈ, ਆਪਣੀ ਵਾਈਫ ਦਾ ਆ, ਆਪਣੇ ਬੱਚਿਆਂ ਦਾ ਆ। ਟੂਣੇ ਦੇ ਵਿੱਚ ਬਰਬਾਦੀ ਹੈ ਕਿਸੇ, ਚਾਹੇ ਉਹ ਕੋਈ ਆਪਣਾ ਆ, ਚਾਹੇ ਕੋਈ ਬੇਗਾਨਾ ਆ, ਕੋਈ ਪਰਾਇਆ ਆ, ਕੋਈ ਵੀ ਹੈ, ਉਹ ਬਰਬਾਦੀ ਹੈ।
ਹੂੰ। ਜੀ।
ਟੂਣਾ ਨਾਮ ਹੀ ਬਰਬਾਦੀ ਹੈ।
ਹੂੰ।
ਕਈ ਵੇਲੇ ਆਪਾਂ ਜਾਂਦੇ ਹਾਂ, ਬਾਂਸ ਦਾ ਝਾੜੂ ਬਿਖਰਿਆ ਹੁੰਦਾ ਆ, ਦੀਵਾ ਲੱਗਾ ਹੁੰਦਾ ਆ ਚੌਰਾਹੇ ਦੇ ਉੱਤੇ, ਕਈ ਵੇਲੇ ਕੁਛ ਕੋਈ ਚੀਜ਼ ਸੱਟੀ ਹੁੰਦੀ ਹੈ, ਕੋਈ ਫ ਹਾਂ, ਉਹ ਫਿਰ ਉਹ ਜਿੰ ਉਹ ਜ਼ਿੰਦਗੀ ਨੂੰ ਹੀ ਲੋਕ ਲੱਗ ਜਾਂਦਾ ਜੀ, ਇਹ ਚੀਜ਼ਾਂ ਨੇ।
ਜੀ। ਹੂੰ। ਹੂੰ। ਕਦੇ ਤਾਲਾ ਪਿਆ ਹੁੰਦਾ, ਕਦੇ ਲੱਡੂ ਰੱਖੇ ਹੁੰਦੇ ਆ, ਬਹੁਤ ਕੁਛ ਹੁੰਦਾ। ਹੂੰ। ਜੀ।
ਅਤੇ ਵਸ਼ੀਕਰਨ ਦਾ ਮਤਲਬ ਹੀ ਇੱਕ ਪਿਆਰ ਹੈ।
ਜੀ।
ਬਹੁਤ ਸਾਰੇ ਲੋਕ ਆ ਉਹਨੂੰ ਗਲਤ ਯੂਜ ਕਰਦੇ ਤਾਂ ਫਿਰ ਤਾਂ ਉਹ ਤਾਂ ਗਲਤ ਆ ਨਾ, ਲੇਕਿਨ ਇਹ ਗਲਤ ਯੂਜਿੰਗ ਕਰਕੇ ਫਿਰ ਇਹ ਗਲਤ ਯੂਜ ਕਰਨ ਵਾਲੀ ਚੀਜ਼ਾਂ ਹੈ ਨਹੀਂ ਇਹ ਇਹ ਚੀਜ਼।
ਜੀ। ਜੀ। ਪੰਡਿਤ ਜੀ, ਕਈ ਵਾਰੀ ਸੁਣਨ ਨੂੰ ਮਿਲਦਾ ਕਿ ਆਪਣੇ ਕੱਪੜੇ, ਵੱਡੇ ਕਹਿੰਦੇ ਨੇ ਕਿ ਭਾਈ ਆਪਣਾ ਕੱਪੜਾ ਕਿਸੇ ਨੂੰ ਨਾ ਦਿਓ, ਆਪਣਾ ਕੱਪੜਾ ਬਚਾ ਕੇ ਰੱਖੋ, ਆਪਣੀ ਫੋਟੋ ਕਿਸੇ ਨਾਲ ਨਾ ਸ਼ੇਅਰ ਕਰੋ।
ਹੂੰ
ਵਸ਼ੀਕਰਨ ਦੇ ਵਿੱਚ ਇਹਨਾਂ ਚੀਜ਼ਾਂ ਦਾ ਇਸਤੇਮਾਲ ਹੁੰਦਾ, ਕੱਪੜੇ ਦਾ ਜਾਂ ਕਿਸੇ ਚੀਜ਼ ਦਾ ਜਾਂ ਤਸਵੀਰ ਦਾ, ਜਾਂ ਕਿਸੇ ਨੂੰ ਖਿਲਾ ਪਿਲਾ ਕੇ ਵਸ਼ੀਕਰਨ ਕੀਤਾ ਜਾਂਦਾ, ਕਿੱਦਾਂ ਕੀਤਾ ਜਾਂਦਾ?
ਹੁਣ ਜਿਹੜਾ ਤੁਸੀਂ ਕਿਹਾ ਨਾ ਕੱਪੜੇ ਦਾ ਜਾਂ ਮਤਲਬ ਕਿ ਆਪਣੇ ਸਿਰ ਦੇ ਵਾਲਾਂ ਦਾ ਜਾਂ ਖਿਲਾ ਪਿਲਾ ਕੇ, ਇਹਨਾਂ ਚੀਜ਼ਾਂ ਦਾ ਅਸਰ ਹੁੰਦਾ ਆ, ਹੰਡਰਡ ਪਰਸੈਂਟ ਹੁੰਦਾ ਆ।
ਜੀ। ਹੂੰ। ਇਸ ਇਹਨਾਂ ਨਾਲ ਵਸ਼ੀਕਰਨ ਕੀਤਾ ਜਾ ਸਕਦਾ?
ਹਾਂ, ਦੇਖੋ ਹੁਣ ਸਾਰੀਆਂ ਗੱਲਾਂ ਹੁਣ ਤੁਹਾਨੂੰ ਮੈਂ ਸਾਰੀ ਤਾਂ ਨਹੀਂ ਕਹਿ ਸਕਦਾ, ਪਰ ਇਹਦੇ ਵਿੱਚ ਇੱਦਾਂ ਆ ਕਿ ਤੀਹ ਪੈਂਤੀ ਪਰਸੈਂਟ ਹੋ ਵੀ ਜਾਂਦਾ ਆ, ਸੱਤਰ ਪਰਸੈਂਟ ਨਹੀਂ ਵੀ ਹੁੰਦਾ ਆ।
ਹੂੰ। ਜੀ।
ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਕਿ ਫੇਸ ਟੂ ਫੇਸ ਉਹਦੇ ਉੱਤੇ ਕੰਮ ਹੋ ਕੇ ਹੁੰਦਾ ਆ।
ਹੂੰ।
ਕਈ ਵੇਲੇ ਆਪਾਂ ਕਹਿੰਦੇ ਨਹੀਂ ਹੁੰਦੇ ਯਾਰ ਵੀ ਸਾਡੇ ਕਰੋੜੋਂ ਰੁਪਏ ਲੱਗ ਗਏ, ਸਾਡਾ ਮਰੀਜ਼ ਠੀਕ ਨਹੀਂ ਹੋਇਆ।
ਜੀ।
ਕਈ ਵੇਲੇ ਆਪਣੇ ਪੰਜ ਰੁਪਏ ਦਸ ਰੁਪਏ ਲੱਗਦੇ, ਆਪਣੇ ਮੁਹੱਲੇ 'ਚ ਹੀ ਕੋਈ ਬੈਠਾ ਆ, ਕੋਈ ਫਕੀਰ ਜਾਂ ਕੋਈ ਪੀਰ ਬੈਠਾ ਆ, ਉਹ ਆਪਾਂ ਨੂੰ ਕੋਈ ਚੀਜ਼ ਦੇ ਦਿੰਦਾ ਆ, ਆਪਾਂ ਉਹ ਰੱਖ ਲੈਂਦੇ ਹਾਂ, ਆਪਣਾ ਬੰਦਾ ਠੀਕ ਹੋ ਜਾਂਦਾ, ਆਪਣੇ ਲਈ ਤਾਂ ਉਹ ਰੱਬ ਬਣ ਗਿਆ ਨਾ।
ਹੂੰ। ਹੂੰ। ਜੀ। ਹੂੰ।
ਉਹ ਕਈ ਵੇਲੇ ਇੱਦਾਂ ਦੀਆਂ ਚੀਜ਼ਾਂ ਇੱਦਾਂ ਹੋ ਜਾਂਦੀਆਂ ਆ। ਬਾਕੀ ਜਿੱਦਾਂ ਤੁਸੀਂ ਕਹਿ ਰਹੇ ਹੋ, ਇਹ ਸਾਰੀਆਂ ਚੀਜ਼ਾਂ ਦੱਸੀਆਂ ਨਹੀਂ ਜਾ ਸਕਦੀਆਂ।
ਵਸ਼ੀਕਰਨ ਚੰਗਾ ਹੈ ਜਾਂ ਮਾੜਾ ਹੈ?
ਵਸ਼ੀਕਰਨ ਚੰਗਾ ਆ। ਵਸ਼ੀਕਰਨ ਦਾ ਮਾੜਾ ਦਾ ਮਾੜਾ ਦਾ ਮਤਲਬ ਕੀ ਹੈ? ਵਸ਼ੀਕਰਨ ਮਤਲਬ ਕਿ ਕਿਸੇ ਨੂੰ ਆਪਾਂ ਆਪਣੇ ਕਹਿਣੇ 'ਚ ਤਾਂ ਉਹਨੂੰ ਹੀ ਕਰਾਂਗੇ ਨਾ ਕਿ ਜਿਹਨੂੰ ਆਪਾਂ ਆਪਣੇ ਆਪਣੇ ਤੋਂ ਵੀ ਵੱਧ ਕਿਸੇ ਨੂੰ ਪਿਆਰ ਕਰਾਂਗੇ।
ਪਰ ਜਦੋਂ ਮਸ਼ਹੂਰੀ ਹੁੰਦੀ ਹੈ ਇਸ ਚੀਜ਼ ਦੀ, ਐਡਵਰਟੀਜ਼ਮੈਂਟ ਹੁੰਦੀ ਹੈ, ਤਾਂ ਬੜੇ ਨੈਗੇਟਿਵ ਵੇ ਨਾਲ ਹੁੰਦੀ ਹੈ ਕਿ ਆਪਣੇ ਪਿਆਰ ਨੂੰ ਆਪਣੇ ਵੱਸ ਵਿੱਚ ਕਰੋ, ਮਤਲਬ ਉਹ ਇਸ ਤਰ੍ਹਾਂ ਸੁਣਨ ਦੇ ਵਿੱਚ ਇਸ ਤਰ੍ਹਾਂ।
ਉਹ ਲਾਲਚੀ, ਸਿਰਫ ਲਾਲਚ ਆ ਉਹ ਪੈਸਿਆਂ ਦਾ।
ਹੂੰ।
ਅੱਜ ਕੱਲ੍ਹ ਕੀ ਹੈ, ਸਿਰਫ ਡਰਾਮੇਬਾਜ਼ੀ, ਸੋਸ਼ਲਬਾਜ਼ੀ, ਲਾਲਚ, ਬਸ ਜਿੱਦਾਂ ਮਰਜ਼ੀ ਕਰਾਂ, ਬਸ ਮੈਂ ਪੈਸੇ ਕਮਾ ਲਵਾਂ, ਕੁਛ ਵੀ ਕਰ ਲਵਾਂ, ਧੋਖਾਧੜੀ ਕਰਾਂ, ਕੁਛ ਵੀ ਕਰਾਂ ਜਾਂ ਮਤਲਬ ਕਿ ਕਿਸੇ ਨੂੰ ਮਤਲਬ ਕਿ ਕੋਈ ਪੁੱਠੇ ਰਾਹ ਮੈਂ ਪਾਵਾਂ ਜਾਂ ਕਿਸੇ ਦੇ ਨਾਲ ਮੈਂ ਲਵ ਮੈਰਿਜ ਦਾ ਝਾਂਸਾ ਦੇ ਕੇ ਕਰਾ ਲਵਾਂ, ਚਾਹੇ ਕੁੜੀ ਨੂੰ ਫਸਾ, ਕੋਈ ਮੁੰਡੇ ਨੂੰ, ਮਤਲਬ ਅੱਜ ਕੱਲ੍ਹ ਓਨਲੀ ਓਨਲੀ ਸਿਰਫ ਡਰਾਮਾ ਆ। ਔਰ ਹਰੇਕ ਦੁਨੀਆ ਹੁਣ ਲੋਕੀ ਰਿਸ਼ਤੇ ਤਾਂ ਭੁੱਲ ਗਏ ਆਪਣੇ, ਬਸ ਉਹ ਡਰਾਮਾ ਆ, ਉਹ ਡਰਾਮੇ ਦੇ ਪਿੱਛੇ ਉਹ ਪਏ ਆ ਕਿ ਬਸ ਮੈਂ ਕਿੱਦਾਂ ਨਾ ਕਿੱਦਾਂ ਪੈਸੇ ਕਮਾ ਲਵਾਂ।
ਜੀ।
ਉਹ ਕਈ ਉਸ ਚੀਜ਼ ਨੂੰ ਗਲਤ ਲੈ ਜਾਂਦੇ, ਕਈ ਸਹੀ ਲੈ ਜਾਂਦੇ ਆ, ਪਰ ਅਗਰ ਕੋਈ ਕਰਨ ਵਾਲਾ ਹੋਏਗਾ ਤੇ ਉਹ ਤੁਹਾਨੂੰ ਇੱਕ ਵਾਰੀ 'ਚ ਹੀ ਕੁਝ ਕਰਕੇ ਦਿਖਾਏਗਾ।
ਹੂੰ
ਜਿਹੜਾ ਬਾਰ-ਬਾਰ ਕਰ ਰਿਹਾ, ਇਹਦਾ ਮਤਲਬ ਕਿ ਉਹ ਤੁਹਾਨੂੰ ਤੁਹਾਡੇ ਨਾਲ ਖੇਡ ਰਿਹਾ ਉਹ ਇੱਦਾਂ।
ਜੀ। ਜੀ। ਅੱਛਾ ਪੰਡਿਤ ਜੀ, ਮੇਰਾ ਆਖਰੀ ਸਵਾਲ ਹੈ, ਮੰਨ ਲਓ ਕਿਸੇ ਤੇ ਵਸ਼ੀਕਰਨ ਹੋ ਗਿਆ, ਉਹ ਬਹੁਤ ਭ੍ਰਿਸ਼ਟ ਹੋ ਗਿਆ, ਕਿਸੇ ਦੇ ਕਹਿਣੇ ਵਿੱਚ ਨਹੀਂ ਹੈ, ਤਾਂ ਕੀ ਉਸ ਮਾੜੇ ਵਸ਼ੀਕਰਨ ਦਾ ਤੋੜ ਹੋ ਸਕਦਾ ਹੈ?
ਹੂੰ ਹੂੰ ਹੂੰ
ਤੁਸੀਂ ਉਸ ਨੂੰ ਠੀਕ ਕਰ ਸਕਦੇ ਹੋ? ਜੇ ਕਰ ਸਕਦੇ ਹੋ ਤਾਂ ਕਿਵੇਂ?
ਹੰਡਰਡ ਪਰਸੈਂਟ ਕਰ ਸਕਦੇ ਹਾਂ ਜੀ, ਔਰ ਗਰੰਟਿਡ ਕਰ ਸਕਦੇ ਹਾਂ।
ਹੂੰ
ਬਾਕੀ ਕਿਵੇਂ ਕਰ ਸਕਦੇ ਹਾਂ, ਉਹ ਚੀਜ਼ਾਂ ਫੋਨ 'ਤੇ ਨਹੀਂ ਦੱਸਦੇ ਜੀ।
ਜੀ।
ਮਤਲਬ ਜੇ ਤੁਸੀਂ ਫੋਨ ਕਰੋ ਜਾਂ ਤੁਹਾਨੂੰ ਮੈਂ ਫੋਨ 'ਤੇ ਦੱਸ ਦੂੰਗਾ ਜਾਂ ਫੇਸ ਟੂ ਫੇਸ ਕਰ ਦੂੰਗਾ, ਪਰ ਇਹ ਚੈਨਲਾਂ 'ਤੇ ਇਹ ਚੀਜ਼ਾਂ ਨਹੀਂ ਦੱਸੀਆਂ ਜਾ ਸਕਦੀਆਂ ਵੀ ਅਸੀਂ ਕੀ ਕਰਾਂਗੇ, ਕਿਉਂਕਿ ਕੀ ਪਤਾ ਕਿਹੜਾ ਹੋਇਆ ਕਿਹੜਾ ਨਹੀਂ ਹੋਇਆ, ਕਿਹੜੀ ਸਾਨੂੰ ਉੱਥੇ ਕਿਸ ਚੀਜ਼ ਦੀ ਲੋੜ ਹੈ, ਕਿਸ ਚੀਜ਼ ਦੀ ਨਹੀਂ ਲੋੜ। ਪਰਮਾਤਮਾ ਤਾਂ ਫੁੱਲ ਦੇ ਨਾਲ ਵੀ ਰਾਜ਼ੀ ਹੈ, ਔਰ ਪਰਮਾਤਮਾ ਤਾਂ ਆਪਾਂ ਪਤਾਸਾ ਚੜਾਉਂਦੇ ਹਾਂ ਉਹਦੇ ਨਾਲ ਵੀ ਰਾਜ਼ੀ ਹੈ, ਔਰ ਕਈ ਸੋਨੇ ਦੇ ਮੁਕਟ ਚੜਾਉਂਦੇ ਆ, ਕਈ ਕਰੋੜੋਂ ਰੁਪਏ ਦਾ ਬਣ ਜਾਂਦਾ, ਉਹਦੇ ਨਾਲ ਵੀ ਉਹ ਖੁਸ਼ ਨਹੀਂ ਹੈਗਾ।
ਜੀ। ਹੂੰ ਹੂੰ ਹੂੰ
ਅਤੇ ਫਿਰ ਉਹ ਚੀਜ਼ਾਂ ਦੇਖਣੀਆਂ ਪੈਂਦੀਆਂ, ਇਸ ਕਰਕੇ ਉਹ ਪਹਿਲਾਂ ਹੀ ਨਹੀਂ ਸਭ ਕੁਝ ਦੱਸਿਆ ਜਾ ਸਕਦਾ।
ਮਤਲਬ ਤਰੀਕੇ ਅਲੱਗ-ਅਲੱਗ ਨੇ, ਹਰ ਤਰ੍ਹਾਂ ਦੇ ਵਸ਼ੀਕਰਨ ਵਾਸਤੇ ਅਲੱਗ ਇਲਾਜ ਨੇ।
ਹਾਂਜੀ, ਤਰੀਕੇ। ਹਾਂਜੀ ਹਾਂਜੀ।
ਠੀਕ ਹੈ, ਤਾਂ ਪੰਡਿਤ ਜੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਏ, ਤੁਸੀਂ ਵਸ਼ੀਕਰਨ ਤੇ ਤਮਾਮ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹੂੰ ਨਮਸਕਾਰ।
ਤਾਂ ਬਿਲਕੁਲ ਜੀ, ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਵਸ਼ੀਕਰਨ ਵਰਗੀ ਚੀਜ਼ ਦਾ ਸ਼ਿਕਾਰ ਹੈ ਜਾਂ ਤੁਹਾਡੇ ਤੇ ਕੋਈ ਐਸੀ ਕੋਸ਼ਿਸ਼ ਕਰ ਰਿਹਾ ਜਾਂ ਤੁਸੀਂ ਇਸ ਚੀਜ਼ ਤੋਂ ਬਚਣਾ ਚਾਹੁੰਦੇ ਹੋ ਜਾਂ ਆਪਣੇ ਪਰਿਵਾਰ ਦੇ ਵਿੱਚ ਸੁੱਖ ਚਾਹੁੰਦੇ ਹੋ, ਤਾਂ ਨੰਬਰ ਤੁਹਾਡੀ ਸਕਰੀਨ ਤੇ ਸ਼ੇਅਰ ਕਰ ਦਿੱਤੇ ਗਏ ਨੇ ਔਰ ਐਡਰੈਸ ਜੋ ਵੀ ਹੈ, ਜੋ ਵੀ ਜਾਣਕਾਰੀ ਹੈ ਸਕਰੀਨ ਦੇ ਉੱਤੇ ਸ਼ੇਅਰ ਕਰ ਦਿੱਤੀ ਗਈ ਹੈ। ਆਪਣੀ ਕੋਈ ਵੀ ਸਮੱਸਿਆ ਤੁਸੀਂ ਕੈਲਾਸ਼ ਜੀ ਨਾਲ ਸਾਂਝੀ ਕਰ ਸਕਦੇ ਹੋ। ਬਾਕੀ ਜਲਦ ਮੁਲਾਕਾਤ ਹੋਵੇਗੀ ਐਸੇ ਹੀ ਕਿਸੇ ਹੋਰ ਦਿਲਚਸਪ ਐਪੀਸੋਡ ਦੇ ਨਾਲ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।